ਲਹੂ ਸ਼ਹੀਦਾਂ ਦਾ ਭਾਲ ਰੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਨਾ ਯਾਰ ਬਠਿੰਡੇ ਵਾਲਿਓ, ਤੁਹਾਡੇ ਤਾਂ ਥਰਮਲ ਪਲਾਂਟ ਵੀ ਬੰਦ ਹੋ ਗਏ। ਮੈਂ ਸੁਣਿਆ ਕਿਤੇ ਪ੍ਰਦੂਸ਼ਣ ਕਰਕੇ ਆਵਾਜ਼ ਘੱਟ ਆਉਂਦੀ ਹੋਵੇ। ਉਹ ਬਠਿੰਡੇ ਵਾਲਿਓ, ਕੀ ਗੱਲ ਹੈ ਨਹੀਂ ਅੱਗ ਉੱਗ ਦੀ, ਕੀ ਗੱਲ ਹੋ ਗਈ? ਉਹ ਕਿਵੇਂ ਆ ਬਠਿੰਡੇ ਵਾਲਿਓ? ਤੇ ਇੱਕ ਵਾਰੀ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਣੀ ਗੱਲ। ਸੋ ਜੀ ਆਪਣਾ ਗਾਣੇ ਬਹੁਤ ਆਏ ਨੇ ਪਰ ਚੱਲਿਆ ਕੋਈ ਨਹੀਂ। ਹੁਣ ਮੈਂ ਮੇਰਾ ਉਸਤਾਦ ਸੋਨੂ ਸੀਤੋ ਵਾਲਾ। ਉਹਦਾ ਗਾਣਾ ਲੈ ਕੇ ਗਾਣ ਲੱਗਿਆ ਇੱਕ ਸੋਨੂ ਸੀਤੋ ਵਾਲੇ ਤੋਂ। ਤੇ ਮੇਰਾ ਵੀਰ ਐਵੇਂ ਜੋਸ਼ ਬਣਾਈ ਰੱਖੋ, ਆਪਣੀ ਫਿਲਮ ਆ ਰਹੀ ਹੈ shinda shinda। ਇਹ ਹੈ ਨਹੀਂ ਜੋਸ਼ ਬਠਿੰਡੇ ਵਾਲੋ, ਕੀ ਗੱਲ ਠੰਡੇ ਵੇ? ਨਹੀਂ ਨਹੀਂ, ਐਦਾਂ ਹੀ ਸਵਾਦ ਆਣਾ। ਉਹ ਕਿਵੇਂ ਆ ਬਠਿੰਡੇ ਵਾਲਿਓ? ਹੈ, ਹੈ, ਅੱਗ ਹੈ, ਹੈਗਾ ਹਾਲੀ ਥਰਮਲ ਪਲਾਂਟ ਥੋੜਾ ਜਿਹਾ ਅੱਗ ਹੈ। ਤੇ ਸੋ ਗਾਣਾ ਇਹ ਵੀ ਆਪਣਾ, ਜਿੰਨੇ ਕੁ ਆਪਣੇ ਹੰਬਲ ਤੋਂ ਆਏ ਆਪਾਂ ਉਹ ਵੀ ਸੁਣਾਉਂਦੇ ਆ, ਤੇ ਜਿੰਨੇ ਕੁ ਨਵੇਂ ਆ ਰਹੇ ਨੇ ਆਪਾਂ ਉਹ ਵੀ ਸੁਣਾਉਂਦੇ ਆ। ਹਾਂ, ਜਿਹੜਾ ਪਹਿਲਾ ਗਾਣਾ ਆਪਣਾ ਹੰਬਲ ਤੋਂ ਆਇਆ। ਉਹ ਚਿੱਟੇ ਕੁੜਤੇ ਨੂੰ ਜੱਚਦੇ ਨੇ ਬਾਹਲੇ ਬੱਲੀਏ, ਅੱਗੇ ਮੰਗੇ ਮਹਿੰਗੇ ਮਹਿੰਗੇ ਲੀੜਿਆਂ ਤੋਂ ਭਰੇ ਹੋਏ ਨੇ। ਧੰਨਾ ਮੇਰਾ ਵੀਰ ਚਿੱਟੇ ਕੁੜਤੇ ਪਜਾਮੇ 'ਚ ਫਿਰਦਾ ਇੱਥੇ, ਧੰਨੇ ਵੀਰ ਲਈ। ਹੋ ਚਿੱਟੇ ਕੁੜਤੇ ਤੇ ਜੱਚਦੇ ਨੇ ਬਾਹਲੇ ਬੱਲੀਏ, ਅੱਗੇ ਮਹਿੰਗੇ ਮਹਿੰਗੇ ਲੀੜਿਆਂ ਤੋਂ ਭਰੇ ਹੋਏ ਨੇ। ਉਹ ਕਿੱਥੇ ਗੱਡੀ 'ਚ ਬਿਠਾਉਂਦੇ ਨੇ ਬਣਾ ਕੇ ਸਹੇਲੀਆਂ, ਕਿੱਥੇ ਕਾਲਜ ਨੇ ਬੀਬਾ।